ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਕੇ ਮੈਨੂੰ ਸਾਰੇ ਕਰੀਬੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਕੇ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਹੁਣ ਦਿਲ ਨਹੀਂ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸਰਣੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਣੀ। ਕਰ ਦੇਣਗੇ ਬੇੜਾ ਪਾਰ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। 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 ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਕੇ ਮੈਨੂੰ ਸਾਰੇ ਕਰੀਬੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਕੇ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਹੁਣ ਦਿਲ ਨਹੀਂ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸਰਣੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਣੀ। ਕਰ ਦੇਣਗੇ ਬੇੜਾ ਪਾਰ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਹੁਣ ਦਿਲ ਨਹੀਂ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸਰਣੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਣੀ। ਕਰ ਦੇਣਗੇ ਬੇੜਾ ਪਾਰ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। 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 ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਹੁਣ ਦਿਲ ਨਹੀਂ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸਰਣੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਣੀ। ਕਰ ਦੇਣਗੇ ਬੇੜਾ ਪਾਰ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ।
ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਹੁਣ ਦਿਲ ਨਹੀਂ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਗੁਰਾਂ ਦੀ